ਬੜੀ ਸ਼ਰਮਨਾਕ ਗੱਲ ਆ। ਜਦੋਂ ਮੈਂ ਬਿਆਨਬਾਜ਼ੀ ਸੁਣੀ, ਮੇਰਾ ਖੂਨ ਖੌਲਰ ਗਿਆ। ਮੈਂ ਕੈਪਟਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਆ, ਕੈਪਟਨ ਸਾਹਿਬ, ਅਸੀਂ ਤੁਹਾਡੇ ਵਰਗੇ ਲੀਡਰਾਂ ਦੇ ਸਤਾਏ ਪੰਜਾਬ ਛੱਡਿਆ ਸੀ। ਸਾਡਾ ਮਨ ਨਹੀਂ ਕਰਦਾ ਸੀ ਆਪਣੇ ਮਾਪਿਓ, ਆਪਣੇ ਭੈਣ ਭਰਾ ਨੂੰ ਪੰਜਾਬ ਤੋਂ ਛੱਡੀਏ ਤੇ ਬਾਹਰਲੇ ਮੁਲਕਾਂ ਜਾਈਏ, ਸਾਡੀ ਮਜਬੂਰੀ ਸੀ। ਕੈਪਟਨ ਸਾਹਿਬ, ਅਰਵਿੰਦ ਕੇਜਰੀਵਾਲ ਨੇ ਸਾਨੂੰ ਇੱਕ ਬਹੁਤ ਸ਼ਾਂਤਮਈ ਤਰੀਕੇ ਨਾਲ ਇਕੱਲੇ ਪੰਜਾਬ ਨੂੰ ਨਹੀਂ, ਪੂਰੇ ਹਿੰਦੁਸਤਾਨ ਨੂੰ ਬਦਲਣ ਦੀ ਗੱਲ ਕੀਤੀ ਆ ਤੇ ਸਾਨੂੰ ਉਮੀਦ ਆ ਕੇਜਰੀਵਾਲ ਸਾਡਾ ਸੁਪਨਾ ਪੂਰਾ ਕਰੂਗਾ। ਕੈਪਟਨ ਸਾਹਿਬ, ਅਸੀਂ ਆਪਣੇ ਪੇਕੇ ਘਰ ਦੁਬਾਰਾ ਆਏ ਹਾਂ ਆਪਣੇ ਪੇਕੇ ਘਰ ਨੂੰ ਬਚਾਉਣ ਲਈ। ਤੁਸੀਂ ਸਾਨੂੰ ਕਿੰਨੀ ਵਾਰੀ ਪੰਜਾਬ ਤੋਂ ਬਾਹਰ ਕੱਢੋਗੇ? ਤੁਹਾਡਾ ਕੋਈ ਅਧਿਕਾਰ ਨਹੀਂ ਹੈ ਸਾਨੂੰ ਪੰਜਾਬ ਤੋਂ ਬਾਹਰ ਕੱਢਣ ਦਾ। ਅਸੀਂ ਆਪਣੇ ਪੰਜਾਬ ਨੂੰ ਬਚਾਉਣ ਆਏ ਹਾਂ ਤੇ ਸਾਨੂੰ ਪੂਰੀ ਉਮੀਦ ਆ ਸਾਡਾ ਪੰਜਾਬ ਇਸ ਵਾਰੀ ਬਚੂਗਾ। ਸੱਤਰ ਸਾਲ ਜਿਹੜਾ ਰਵਾਇਤੀ ਪਾਰਟੀਆਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਆ, ਉਹ ਕੰਮ ਖਤਮ ਹੋਊਗਾ। ਕੈਪਟਨ ਸਾਹਿਬ, ਤੁਸੀਂ ਐਨ ਆਰ ਆਈ ਦੀ ਫਿਕਰ ਨਾ ਕਰੋ, ਤੁਸੀਂ ਜਦ ਦਸ ਜਨਪਥ ਤੇ ਜਾ ਕੇ ਆਪਣੇ ਸੀਐਮ ਕੈਂਡੀਡੇਟਸ਼ਿਪ ਦੀ ਗੱਲ ਕਲੀਅਰ ਕਰੋ। ਕੱਲ ਪਤਾ ਲੱਗਿਆ ਨਵਜੋਤ ਸਿੰਘ ਸਿੱਧੂ ਨੇ ਅੰਮ੍ਰਿਤਸਰ 'ਚ ਆਪਣੇ ਨਾਮ ਦੇ, ਸੀਐਮ ਦੇ ਨਾਮ ਦੇ ਪੋਸਟਰ ਛਪਾ ਲਏ ਆ। ਕੈਪਟਨ ਸਾਹਿਬ, ਪੰਜਾਬ ਦੇ ਲੋਕ ਕਾਂਗਰਸ ਨੇ ਜੋ ਸੈਂਟਰ 'ਚ ਕੀਤਾ ਸੀਗਾ Colgate scam, to G, C W G, ਉਹ ਤੋਂ ਭਲੀ ਭਾਤੀ ਵਾਕਿਫ ਆ। ਕੈਪਟਨ ਸਾਹਿਬ, ਤੁਹਾਡੇ ਜਨਮ ਦਿਨ ਆ ਗਿਆਰਾਂ ਮਾਰਚ ਨੂੰ ਤੇ ਤੁਹਾਨੂੰ ਪੰਜਾਬੀ ਬਹੁਤ ਵਧੀਆ ਤੋਹਫਾ ਦੇਣਗੇ। ਉਹ ਦਿਨ ਤੁਹਾਡਾ ਪੰਜਾਬ ਦੀ ਸਿਆਸਤ 'ਚ ਆਖਰੀ ਦਿਨ ਹੋਊਗਾ। ਕੈਪਟਨ ਸਾਹਿਬ, ਇੱਕ ਛੋਟੀ ਜਿਹੀ ਸਲਾਹ ਤੁਹਾਨੂੰ ਮੈਂ ਹੋਰ ਦੇਣੀ ਆ, ਆਪਣੀ ਮੈਨੀਫੈਸਟੋ 'ਚ ਇੱਕ ਗੱਲ ਜ਼ਰੂਰ ਐਡ ਕਰੋ ਵੀ ਜੇ ਕਾਂਗਰਸ ਦੀ ਸਰਕਾਰ ਆਉਂਦੀ ਆ ਨਾ, ਤੇ ਤੁਸੀਂ ਆਪਣੇ ਐਮਐਲਏ ਨੂੰ ਮਿਲਿਆ ਕਰੋਗੇ, ਕਿਉਂਕਿ ਪਤਾ ਲੱਗਦਾ ਆ ਵੀ ਤੁਸੀਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਵਿੱਚ ਆਪਣੇ ਐਮਐਲਏ ਨੂੰ ਨਹੀਂ ਮਿਲਦੇ ਸੀ, ਤੁਸੀਂ ਆਮ ਲੋਕਾਂ ਨੂੰ ਤਾਂ ਕੀ ਮਿਲਣਾ ਆ। ਦੋਸਤੋ, ਡਟ ਜਾਓ, ਹਫਤਾ ਇੱਕ ਰਹਿ ਗਿਆ ਹੁਣ। ਚਾਰ ਫਰਵਰੀ ਨੂੰ ਆਪਾਂ ਝਾੜੂ ਨੂੰ ਵੋਟ ਪਾ ਕੇ Aam aadmi ਪਾਰਟੀ ਨੂੰ ਬਹੁਮਤ 'ਚ ਲੈ ਕੇ ਆਉਣਾ ਆ। Aam aadmi ਪਾਰਟੀ ਦਾ ਮਤਲਬ ਆ ਆਮ ਆਦਮੀ ਦੀ ਸਰਕਾਰ ਬਣੂਗੀ। ਇਨਕਲਾਬ ਜਿੰਦਾਬਾਦ।